ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜਿਹੜੇ ਮੇਰੇ ਚੈਨਲ ਤੇ ਨਿਊ ਨੇ, ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਜੋ ਵੀਡੀਓਜ਼ ਦੀ ਨੋਟੀਫਿਕੇਸ਼ਨਸ ਨੇ ਉਹ ਮੇਰੇ ਸਾਰੇ ਭੈਣ ਭਰਾਵਾਂ ਦੇ ਕੋਲ ਪਹੁੰਚ ਜਾਣ ਜੀ। ਸੋ ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਆਪਾਂ ਆਪਣੇ ਚੈਨਲ ਤੇ ਬਾਣੀ ਨਾਲ ਰਿਲੇਟਡ ਵੀਡੀਓਜ਼ ਤੁਹਾਡੇ ਲਈ ਲੈ ਕੇ ਆਈਦੀਆਂ ਨੇ, ਨਾਲ ਦੀ ਨਾਲ ਅਸੀਂ ਮੋਟੀਵੇਸ਼ਨਲ ਵੀਡੀਓਜ਼ ਵੀ ਤੁਹਾਡੇ ਲਈ ਲੈ ਕੇ ਆਈਦੀਆਂ ਨੇ ਤੇ ਨਾਲ ਦੀ ਨਾਲ ਜੀ ਸੱਚੀਆਂ ਹੱਡ ਬੀਤੀਆਂ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ। ਤੇ ਆਪਣਾ ਮੋਟਿਵ ਬਸ ਇੰਨਾ ਹੀ ਹੁੰਦਾ ਜੀ ਕਿ ਆਪਾਂ ਆਪਣੇ ਸਾਰੇ ਭੈਣ ਭਰਾਵਾਂ ਨੂੰ ਬਾਣੀ ਦੇ ਨਾਲ ਜੋੜ ਸਕੀਏ, ਤਾਂ ਕਿ ਜਿਨ੍ਹਾਂ ਦਾ ਟੈਨਸ਼ਨਸ ਦੇ ਨਾਲ ਹਨਾ ਥੋੜਾ ਜਿਹਾ ਚਲੋ ਮਨ ਡੋਲ ਵੀ ਜਾਂਦਾ ਕਿਸੇ ਟਾਈਮ, ਸੋ ਆਪਾਂ ਆਪਣੇ ਭੈਣ ਭਰਾਵਾਂ ਦਾ ਮਨ ਨਹੀਂ ਡੋਲਣ ਦੇਣਾ, ਆਪਾਂ ਸਾਰਿਆਂ ਨੂੰ ਆਪਣੇ ਨਾਲ ਲੈ ਕੇ ਚੱਲਣਾ ਕਿ ਜੀ ਆਪਣਾ ਸਾਰਿਆਂ ਦਾ ਜਿਹੜਾ ਮਨ ਆ ਤੇ ਆਪਣਾ ਜਿਹੜਾ ਵਿਸ਼ਵਾਸ ਆ ਉਹ ਬਾਣੀ ਤੇ ਟਿਕ ਸਕੇ ਜੀ। ਸੋ ਇਸ ਕਰਕੇ ਜਿਹੜੀਆਂ ਮੇਰੀਆਂ ਵੀਡੀਓਜ਼ ਹੁੰਦੀਆਂ ਨੇ, ਪਲੀਜ਼ ਤੁਸੀਂ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਜਿਹੜੇ ਹੋਰ ਭੈਣ ਭਰਾ ਵਾ ਜਿਨ੍ਹਾਂ ਦਾ ਕਿਤੇ ਨਾ ਕਿਤੇ ਮਨ ਕਈ ਵਾਰ ਡੋਲਦਾ ਵੀ ਆ ਤੇ ਉਹਨਾਂ ਦਾ ਮਨ ਨਾ ਡੋਲੇ, ਸੋ ਉਹਨਾਂ ਦਾ ਜਿਹੜਾ ਵਿਸ਼ਵਾਸ ਆ ਉਹ ਬਾਣੀ ਤੇ ਬਣਿਆ ਰਵੇ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਕਿਵੇਂ ਗੁਰੂਘਰ ਜਾ ਕੇ ਜਿਹੜੀ ਝਾੜੂ ਦੀ ਸੇਵਾ ਆ ਉਹ ਕਿਵੇਂ ਕਰਨੀ ਚਾਹੀਦੀ ਆ, ਕਿਹੜੇ ਟਾਈਮ ਕਰਨੀ ਚਾਹੀਦੀ ਆ, ਤਾਂ ਕਿ ਜਿਹੜੇ ਮੇਰੇ ਭੈਣ ਭਰਾ ਜਾ ਕੇ ਝਾੜੂ ਦੀ ਸੇਵਾ ਕਰਨੀ ਚਾਹੁੰਦੇ ਆ ਤੇ ਉਹਨਾਂ ਨੂੰ ਫਲ ਕਿਵੇਂ ਪ੍ਰਾਪਤ ਹੋਵੇ, ਯਾਨੀ ਕਿਹੜੇ ਟਾਈਮ ਕਰੋ ਤੇ ਕਿਸ ਤਰ੍ਹਾਂ ਉੱਥੇ ਸੇਵਾ ਕਰੋ ਤਾਂ ਕਿ ਜਿਹੜਾ ਤੁਹਾਨੂੰ ਫਲ ਆ ਉਹ ਵਧੀਆ ਤਰੀਕੇ ਨਾਲ ਹੋਰ ਵੀ ਮਿਲ ਸਕੇ। ਸੋ ਇਹ ਵੀ ਆਪਾਂ ਵੀਡੀਓ ਦੇ ਵਿੱਚ ਅੱਗੇ ਤੁਹਾਨੂੰ ਦੱਸਾਂਗੇ ਵੀਡੀਓ ਦੇ ਤੋਂ, ਇਸ ਕਰਕੇ ਵੀਡੀਓ ਨੂੰ ਪਲੀਜ਼ ਸਕਿਪ ਨਾ ਕਰਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੋ ਕਿਵੇਂ ਜਦੋਂ ਆਪਾਂ ਗੁਰੂਘਰ ਜਾ ਕੇ ਝਾੜੂ ਦੀ ਸੇਵਾ ਕਰਦੇ ਆ, ਕਿਵੇਂ ਵਾਹਿਗੁਰੂ ਜੀ ਜਿਹੜੇ ਆਪਣੇ ਜਿਹੜੇ ਦੁੱਖ ਵਾ, ਜਿਵੇਂ ਜਿਵੇਂ ਝਾੜੂ ਆਪਾਂ ਸੇਵਾ ਕਰਦੇ ਆ ਤੇ ਉਵੇਂ ਉਵੇਂ ਆਪਣੇ ਜਿਹੜੇ ਵਿਕਾਰ ਆ, ਮਨ ਦੀ ਮੈਲ ਆ, ਉਹ ਵੀ ਕਿਵੇਂ ਆਪਣੀ ਨਾਲ ਦੀ ਨਾਲ ਜੀ ਸਾਫ਼ ਹੁੰਦੀ ਆ, ਵਾਹਿਗੁਰੂ ਜੀ ਦੀ ਕਿਵੇਂ ਕਿਰਪਾ ਹੁੰਦੀ ਆ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਚਰਚਾ ਕਰਾਂਗੇ। ਸੋ ਲੋ ਜੀ, ਆਪਣੀ ਸੱਚੀ ਹੱਡਬੀਤੀ ਅਸੀਂ ਤੁਹਾਡੇ ਨਾਲ ਹੁਣ ਸ਼ੇਅਰ ਕਰਨ ਜਾ ਰਹੇ ਹਾਂ। ਇਹ ਪਰਿਵਾਰ ਹੁੰਦਾ ਜੀ ਦਿੱਲੀ ਦਾ, ਦਿੱਲੀ ਰਹਿਣ ਵਾਲਾ ਜੀ ਇਹ ਪਰਿਵਾਰ ਤੇ ਬਹੁਤ ਹੀ ਜ਼ਿਆਦਾ ਕਰਜ਼ਈ ਹੋਇਆ ਹੁੰਦਾ, ਬਹੁਤ ਜ਼ਿਆਦਾ ਕਰਜ਼ੇ 'ਚ ਡੁੱਬਿਆ ਹੁੰਦਾ ਜੀ। ਤੇ ਪਰਿਵਾਰ ਦੇ ਸਾਰੇ ਮੈਂਬਰ ਕੰਮ ਕਰਦੇ ਹੁੰਦੇ ਨੇ, ਪਰ ਬਚਦਾ ਬਚਾਉਂਦਾ ਕੁਝ ਨਹੀਂ, ਕਿਉਂਕਿ ਕਰਜ਼ਾ ਇੰਨਾ ਚੜਿਆ ਹੁੰਦਾ ਜੀ। ਕਿਰਾਏ ਦੇ ਮਕਾਨ ਤੇ ਰਹਿੰਦੇ ਹੁੰਦੇ ਨੇ, 10,000 ਰੁਪਇਆ ਜਿਹੜਾ ਮਹੀਨੇ ਦਾ ਕਿਰਾਇਆ ਜਾਂਦਾ ਜੀ ਘਰ ਦਾ। ਸੋ 10,000 ਰੁਪਇਆ ਕਿਰਾਇਆ, ਬਾਕੀ ਹੋਰ ਖਰਚੇ ਜੀ। ਸੋ ਸਾਰਾ ਪਰਿਵਾਰ ਕਮਾਉਂਦਾ ਵੀ ਸੀ, ਪਰ ਫਿਰ ਵੀ ਕੁਝ ਨਹੀਂ ਬਣਦਾ ਸੀ, ਕਿਉਂਕਿ ਪੈਸਾ ਆਉਂਦਾ ਬਾਅਦ ਚੋਂ ਸੀ, ਚਲਾ ਪਹਿਲਾਂ ਜਾਂਦਾ ਸੀ। ਇੰਨਾ ਕੁ ਯਾਨੀ ਔਖਾ ਟਾਈਮ ਹੁੰਦਾ ਸੀ ਕਿ ਰੋਟੀ ਖਾਣ ਨੂੰ ਵੀ ਕਈ ਵਾਰੀ ਪੈਸੇ ਨਹੀਂ ਹੁੰਦੇ ਸੀ, ਕਿਉਂਕਿ ਜਿਹੜੇ ਪੈਸੇ ਹੁੰਦੇ ਸੀ ਜੀ ਉਹ ਐਵੇਂ ਇੱਧਰ ਉੱਧਰਲੇ ਖਰਚਿਆਂ ਦੇ ਵਿੱਚ, ਕਰਜ਼ੇ ਦਾ ਵਿਆਜ ਦੇਣਾ, ਇਦਾਂ ਹੀ ਜੀ ਬਸ ਜਿਹੜੇ ਪੈਸੇ ਆ ਏਦਾਂ ਰੁੱਦ ਖੁੱਦ ਹੋ ਜਾਂਦੇ ਸੀ ਆਉਂਦੇ ਹੋਏ। ਸੋ ਬਹੁਤ ਹੀ ਜ਼ਿਆਦਾ ਗਰੀਬੀ ਨਾਲ ਜੂਝ ਰਿਹਾ ਸੀ ਜੀ ਇਹ ਪਰਿਵਾਰ। ਸੋ ਬਹੁਤ ਹੀ ਜ਼ਿਆਦਾ ਜੀ ਮਾੜੇ ਦਿਨ ਦੇਖ ਰਿਹਾ ਸੀ ਜੀ ਇਹ ਪਰਿਵਾਰ, ਗਰੀਬੀ ਦੇ ਨਾਲ ਜੂਝ ਰਿਹਾ ਸੀ। ਇਹ ਸਿੱਖ ਫੈਮਿਲੀ ਸੀਗੀ, ਪਰ ਗੁਰੂ ਤੇ ਵਿਸ਼ਵਾਸ ਵੀ ਅਟੁੱਟ ਸੀਗਾ, ਬਾਣੀ ਦਾ ਜਾਪ ਨਿੱਤ ਹੁੰਦਾ ਸੀ ਜੀ ਇਹਨਾਂ ਦੇ ਘਰ ਦੇ ਵਿੱਚ।
ਗੁਰਦੁਆਰਾ ਸਾਹਿਬ ਵੀ ਪਰਿਵਾਰ ਡੇਲੀ ਜਾਂਦਾ ਸੀ, ਮੱਥਾ ਜ਼ਰੂਰ ਟੇਕਦਾ ਸੀਗਾ ਜੀ। ਪਰ ਹੁਣ ਕਈ ਲੋਕਾਂ ਨੇ ਕਹਿਣਾ ਬਾਣੀ ਪੜ੍ਹਦੇ ਸੀ, ਗੁਰਦੁਆਰਾ ਸਾਹਿਬ ਵੀ ਜਾਂਦੇ ਸੀ, ਫਿਰ ਇੰਨੀ ਗਰੀਬੀ, ਇੰਨਾ ਦੁੱਖ ਕਿਉਂ? ਇਹ ਗੱਲ ਉਹੀ ਆ ਜਾਂਦੀ ਹੈ, ਗੱਲ ਹੁੰਦੀ ਹੈ ਕਰਮਾਂ ਦੀ, ਹਨਾ। ਜੋ ਆਪਾਂ ਨੇ ਕਰਮ ਹੁੰਦੇ ਆ, ਉਹਨਾਂ ਦਾ ਫਲ ਆਪਾਂ ਨੂੰ ਜ਼ਰੂਰ ਮਿਲਣਾ ਹੀ ਮਿਲਣਾ ਹੁੰਦਾ ਵਾ। ਆਪਣੇ ਪਾਸਟ ਲਾਈਫ ਦੇ ਕਰਮ ਹੁੰਦੇ ਆ, ਉਹ ਕਿਤੇ ਨਾ ਕਿਤੇ ਆਪਾਂ ਨੂੰ ਇਸ ਲਾਈਫ ਦੇ ਵਿੱਚ ਵੀ ਚੁਕਾਉਣੇ ਪੈਂਦੇ ਨੇ। ਸੋ ਇਸ ਕਰਕੇ ਜੀ ਬਾਣੀ ਜਦੋਂ ਆਪਾਂ ਪੜ੍ਹਦੇ ਆ, ਉਹਦੇ ਨਾਲ ਕੀ ਹੁੰਦਾ ਆ ਕਿ ਆਪਣੀ ਜਿਹੜੇ ਦੁੱਖਾਂ ਦਾ ਵਾ ਜਿਹੜਾ ਭਾਰ ਆ, ਉਹ ਥੋੜਾ ਘਟ ਜਾਂਦਾ ਵਾ। ਜਿਵੇਂ ਕਿ ਇਸ ਫੈਮਿਲੀ ਦੇ ਨਾਲ ਵੀ ਅੱਗੇ ਇਦਾਂ ਹੀ ਹੋਣਾ, ਕਿਉਂਕਿ ਇਹਨਾਂ ਨੇ ਬਾਣੀ ਦਾ ਲੜ ਨਹੀਂ ਛੱਡਿਆ। ਸੋ ਕਿਵੇਂ ਫਿਰ ਵਾਹਿਗੁਰੂ ਜੀ ਨੇ ਇਹਨਾਂ ਦੀ ਮਦਦ ਕੀਤੀ, ਕਿਵੇਂ ਵਾਹਿਗੁਰੂ ਜੀ ਨੇ ਫਿਰ ਇਹਨਾਂ ਤੇ ਕਿਰਪਾ ਕੀਤੀ, ਸੋ ਤੁਹਾਨੂੰ ਵੀਡੀਓ 'ਚ ਹੁਣ ਅੱਗੇ ਪਤਾ ਲੱਗੂਗਾ। ਇੱਕ ਦਿਨ ਜੀ ਇਹ ਫੈਮਿਲੀ ਜਾਂਦੀ ਆ, ਇੱਕ ਕਿਸੇ ਬਹੁਤ ਪਹੁੰਚੇ ਹੋਏ ਮਹਾਂਪੁਰਖ ਕੋਲ ਜਾਂਦੀ ਆ ਤੇ ਆਪਣੀ ਸਾਰੀ ਗੱਲਬਾਤ ਦੱਸਦੇ ਨੇ ਕਿ ਅਸੀਂ ਫੈਮਿਲੀ ਦੇ ਇੰਨੇ ਮੈਂਬਰ ਆ, ਸਾਰੇ ਕੰਮ ਕਰਦੇ ਆ, ਸਾਡੇ ਬਹੁਤ ਕਰਜ਼ਾ ਚੜਿਆ ਹੋਇਆ ਵਾ, ਅਸੀਂ ਕਿਰਾਏ ਦੇ ਘਰ 'ਚ ਰਹਿੰਦੇ ਆ, ਸਾਨੂੰ ਕੁਝ ਨਹੀਂ ਬਚਦਾ, ਬਹੁਤ ਜ਼ਿਆਦਾ ਗਰੀਬੀ ਦੇ ਨਾਲ ਜੂਝ ਰਹੇ ਆ, ਤੇ ਕਿਰਪਾ ਕਰੋ ਸਾਨੂੰ ਰਾਹ ਦਿਖਾਓ ਕਿ ਅਸੀਂ ਕਿਸ ਤਰ੍ਹਾਂ ਇਸ ਗਰੀਬੀ ਤੋਂ ਛੁਟਕਾਰਾ ਪਾ ਸਕੀਏ। ਫਿਰ ਉਹ ਮਹਾਂਪੁਰਖ ਜੀ ਉਹਨਾਂ ਨੂੰ ਦੱਸਦੇ ਨੇ ਕਿ ਦਿੱਲੀ ਦੇ ਵਿੱਚ ਗੁਰਦੁਆਰਾ ਸਾਹਿਬ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਸੀਸਗੰਜ ਗੁਰਦੁਆਰਾ ਸਾਹਿਬ ਦਿੱਲੀ ਦੇ ਵਿੱਚ ਹੈਗਾ ਜੀ। ਉਹ ਮਹਾਂਪੁਰਖ ਜੀ ਦੱਸਦੇ ਨੇ ਕਿ ਤੁਸੀਂ ਸੀਸਗੰਜ ਗੁਰਦੁਆਰਾ ਸਾਹਿਬ ਜਾਓ ਤੇ ਉੱਥੇ ਜਾ ਕੇ ਜੀ ਤੁਸੀਂ ਜਿਹੜੀ ਝਾੜੂ ਦੀ ਸੇਵਾ ਆ ਉਹ ਕਰਨੀ ਸ਼ੁਰੂ ਕਰੋ ਜੀ। ਤੇ ਇਦਾਂ ਹੀ ਕਰਦਾ ਜੀ ਉਹ ਪਰਿਵਾਰ। ਫਿਰ ਉਹ ਉਹਨਾਂ ਨੂੰ ਪੁੱਛਦੇ ਨੇ ਕਿ ਅਸੀਂ ਕਿਹੜੇ ਟਾਈਮ ਜਾਇਆ ਕਰੀਏ ਗੁਰਦੁਆਰਾ ਸਾਹਿਬ। ਉਹ ਕਹਿੰਦੇ ਤੁਸੀਂ ਚਲੇ ਜਾਇਆ ਕਰੋ 3 ਵਜੇ, 4 ਵਜੇ, 4:30 ਵਜੇ ਮਾਰਨਿੰਗ ਟਾਈਮ, ਉੱਥੇ ਜਾ ਕੇ ਉਦੋਂ ਝਾੜੂ ਦੀ ਸੇਵਾ ਕਰਿਆ ਕਰੋ। ਤੇ ਜੀ ਏਦਾਂ ਹੀ ਕਰਦਾ ਜੀ ਸਾਰਾ ਪਰਿਵਾਰ ਸਵੇਰ ਕੰਮ ਤੇ ਚਲੇ ਜਾਂਦਾ ਆ ਤੇ ਫਿਰ ਜੀ ਸਾਰਾ ਪਰਿਵਾਰ ਬੈਠ ਕੇ ਇਹ ਪਲਾਨ ਕਰਦਾ ਵਾ ਕਿ ਆਪਾਂ ਰਾਤ ਨੂੰ ਚਲੋ ਹਨਾ ਇੰਨੀਆਂ ਟੈਨਸ਼ਨਾਂ ਵਾ, ਨੀਂਦ ਤਾਂ ਵੈਸੇ ਹੀ ਨਹੀਂ ਆਉਂਦੀ ਹਨਾ, ਤੇ ਆਪਾਂ ਕੀ ਕਰਿਆ ਕਰੀਏ ਕਿ ਆਪਾਂ ਰਾਤ ਨੂੰ 1:30 ਵਜੇ ਨੂੰ ਗੁਰਦੁਆਰਾ ਸਾਹਿਬ ਚਲੇ ਜਾਇਆ ਕਰੀਏ। ਏਦਾਂ ਹੀ ਕਰਦਾ ਜੀ ਸਾਰਾ ਪਰਿਵਾਰ ਸਵੇਰ ਸਾਰੇ ਆਪਣੇ ਕੰਮਾਂ ਕਾਰਾਂ ਤੇ ਜਾਂਦੇ ਨੇ ਤੇ ਰਾਤ ਨੂੰ ਫਿਰ ਜੀ ਆ ਕੇ ਆਪਣਾ ਲੰਗਰ ਵਗੈਰਾ ਛਕ ਕੇ ਜੀ ਘਰੇ, ਫਿਰ ਉਸ ਤੋਂ ਬਾਅਦ ਜੀ ਉਹ ਗੁਰਦੁਆਰਾ ਸਾਹਿਬ ਚਲੇ ਜਾਂਦੇ ਨੇ। 2:30 ਵਜੇ ਨੂੰ ਤੜਕੇ ਉੱਥੇ ਚਲੇ ਜਾਂਦੇ ਨੇ ਤੇ ਉੱਥੇ ਜਾ ਕੇ ਜੀ ਸਾਰਾ ਪਰਿਵਾਰ ਝਾੜੂ ਦੀ ਸੇਵਾ ਕਰਦਾ, ਕੋਈ ਜੂਤਿਆਂ ਦੀ ਸੇਵਾ ਕਰਦਾ ਹਨਾ, ਤੇ ਇਦਾਂ ਜੀ ਉਹ ਸਾਰੇ ਉੱਥੇ ਸੇਵਾ ਕਰਦੇ ਨੇ। ਤੇ ਜਦੋਂ ਜੀ ਏਦਾਂ ਹੀ ਸੇਵਾ ਕਰਦੇ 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 ਜੀ ਚਲੋ ਕੁਛ ਟਾਈਮ ਬੀਤਦਾ ਗਿਆ ਬੀਤਦਾ ਗਿਆ, ਤੇ ਇੱਕ ਦਿਨ ਜੀ ਉਸ ਜਿਹੜੇ ਪਰਿਵਾਰ ਦਾ ਜਿਹੜਾ ਆਪਣੇ ਮੇਨ ਉਹਨਾਂ ਦੇ ਫਾਦਰ ਸਾਹਿਬ ਹੁੰਦੇ ਨੇ, ਉਹਨਾਂ ਦੀ ਇੱਕ ਮੁਲਾਕਾਤ ਹੁੰਦੀ ਆ ਉੱਥੇ ਇੱਕ ਪਰਸਨ ਦੇ ਨਾਲ। ਜਿਵੇਂ ਮੋਸਟਲੀ ਆਪਣੀ ਕਿਸੇ ਨਾਲ ਇਦਾਂ ਮੁਲਾਕਾਤ ਹੋ ਹੀ ਜਾਂਦੀ ਆ ਹਨਾ, ਜਿਵੇਂ ਕੋਈ ਅਚਾਨਕ ਆਪਾਂ ਨਾਲ ਨਾਰਮਲ ਮਿਲ ਜਾਂਦਾ ਆ, ਜਿੱਥੇ ਆਪਾਂ ਡੇਲੀ ਜਾਂਦੇ ਆ, ਰੋਜ਼ ਆਪਾਂ ਦੇਖਦੇ ਆ ਹਨਾ ਫਲਾਨਾ ਪਰਸਨ ਆਉਂਦਾ, ਫਿਰ ਆਪਣੀ ਕਿਤੇ ਨਾ ਕਿਤੇ ਗੱਲਬਾਤ ਵੀ ਹੋ ਜਾਂਦੀ ਆ। ਤੇ ਏਦਾਂ ਜੀ ਉਹਨਾਂ ਦੀ ਗੱਲਬਾਤ ਹੁੰਦੀ ਆ ਤੇ ਨਾਰਮਲੀ ਉਹ ਸਾਰੀ ਗੱਲਬਾਤ ਉਹਨਾਂ ਨੂੰ ਚਲੋ ਏਦਾਂ ਦੱਸਦੇ ਨੇ ਕਿ ਅਸੀਂ ਏਦਾਂ ਏਦਾਂ ਬਹੁਤ ਜ਼ਿਆਦਾ ਅਸੀਂ ਗਰੀਬੀ ਦੇ ਵਿੱਚ ਆ। ਪਰ ਇੱਕ ਮੈਂ ਤੁਹਾਨੂੰ ਚੀਜ਼ ਸਟਾਰਟਿੰਗ ਦੇ ਵਿੱਚ ਦੱਸਣਾ ਭੁੱਲ ਗਈ, ਇਸ ਫੈਮਿਲੀ ਦਾ ਨਾ ਇੱਕ ਪਲਾਟ ਵੀ ਹੁੰਦਾ ਆ ਜੀ ਦਿੱਲੀ ਦੇ ਵਿੱਚ, ਪਰ ਉਹ ਜਿਹੜਾ ਪਲਾਟ ਹੁੰਦਾ ਨਾ, ਉਹ ਤੇ ਝਗੜਾ ਚੱਲਦਾ ਹੁੰਦਾ ਵਾ ਤੇ ਉਹ ਝਗੜੇ ਵਾਲੀ ਜਗ੍ਹਾ ਹੁੰਦੀ ਆ ਤੇ ਉਹ ਵਿਕਦਾ ਨਹੀਂ ਹੁੰਦਾ ਜੀ ਉਹਨਾਂ ਦਾ। ਕਰਕੇ ਜਿਹੜਾ ਉਹ ਪਲਾਟ ਆ, ਉਹ ਨਾ ਵਿਕਣ ਕਰਕੇ ਵੀ ਇਹ ਕਾਫੀ ਪ੍ਰੋਬਲਮ ਦੇ ਵਿੱਚ ਹੁੰਦੇ ਆ, ਕਿਉਂਕਿ ਦੇਖੋ ਜੀ, ਜੇ ਪਲਾਟ ਵਿਕ ਜਾਂਦਾ ਆ ਫਿਰ ਵੀ ਹਨਾ, ਕਿਉਂਕਿ ਤੁਹਾਨੂੰ ਪਤਾ ਦਿੱਲੀ ਦੇ ਵਿੱਚ ਤਾਂ 50-50 ਗਜ ਦੀ ਜਗ੍ਹਾ ਵੀ ਬਹੁਤ ਮਹਿੰਗੀ ਆ। ਸੋ ਤੇ ਇਹਨਾਂ ਕੋਲ ਜੀ ਪਲਾਟ ਤਾਂ ਹੁੰਦਾ ਆ, ਪਰ ਉਹ ਕਿਸੇ ਵੀ ਇਹਨਾਂ ਦੇ ਯੂਜ਼ ਵਿੱਚ ਨਹੀਂ ਆਉਂਦਾ ਹੁੰਦਾ। ਸੋ ਇਸ ਕਰਕੇ ਇਹ ਉਹਦੇ ਵੱਲੋਂ ਵੀ ਬਹੁਤ ਪਰੇਸ਼ਾਨ ਹੁੰਦੇ ਆ। ਸੋ ਏਦਾਂ ਜਦੋਂ ਉਹ ਬੰਦਾ ਮਿਲਦਾ ਜੀ ਇਹਨਾਂ ਨੂੰ ਤੇ ਉਹ ਸਾਰੀ ਗੱਲਬਾਤ ਉਸ ਬੰਦੇ ਨੂੰ ਦੱਸਦੇ ਨੇ ਕਿ ਸਾਡੀ ਫੈਮਿਲੀ ਦੇ ਵਿੱਚ ਏਦਾਂ ਦਾ ਪ੍ਰੋਬਲਮ ਚੱਲ ਰਹੀ ਆ ਕਿ ਅਸੀਂ ਸਾਰੇ ਬਹੁਤ ਹਨਾ ਪਰੇਸ਼ਾਨ ਰਹਿੰਦੇ ਆ, ਕਿ ਸਾਰੇ ਕਮਾਉਂਦੇ ਵੀ ਆ ਪਰ ਰੁਪਈਆ ਨਹੀਂ ਬਚਦਾ, ਕਿਰਾਏ ਦੇ ਘਰ 'ਚ ਰਹਿੰਦੇ ਆ, 10,000 ਕਿਰਾਏ ਦਾ ਹੀ ਚਲੇ ਜਾਂਦਾ। ਸਾਰੇ ਚਲੋ ਆਪਣਾ ਦੁੱਖ ਸੁੱਖ ਕਰਦੇ ਆ ਜੀ ਉਹ ਬੰਦੇ ਦੇ ਨਾਲ। ਚਲੋ ਜੀ ਏਦਾਂ ਹੀ ਹੁੰਦਾ, ਫਿਰ ਚਲੋ ਉਹ ਬੰਦਾ ਆਪਣਾ ਚਲੇ ਜਾਂਦਾ ਵਾ, ਨਾਰਮਲੀ ਫਿਰ ਲਾਈਫ ਉਹਦੀ ਚੱਲਦੀ ਰਹਿੰਦੀ ਆ। ਤੇ ਫਿਰ ਜੀ ਇੱਕ ਦਿਨ ਕੀ ਹੁੰਦਾ ਵਾ, ਗੁਰੂ ਤੇਗ ਬਹਾਦਰ ਜੀ ਦੀ ਕਿਰਪਾ ਦੇ ਨਾਲ, ਦੇਖੋ ਜੀ ਤੁਸੀਂ ਹਨਾ ਕਹਿੰਦੇ ਹੁੰਦੇ ਆ ਕਿ ਵਾਹਿਗੁਰੂ ਜੀ ਵੀ ਪ੍ਰੀਖਿਆ ਲੈਂਦੇ ਆ ਹਨਾ। ਪਰ 3-4 ਮਹੀਨੇ ਜੀ ਗੁਰਦੁਆਰਾ ਸਾਹਿਬ ਉਹਨਾਂ ਨੇ ਏਦਾਂ ਸੇਵਾ ਕੀਤੀ ਜੀ, ਰੈਗੂਲਰ ਜਾਂਦੇ ਰਹੇ ਜੀ। ਕੀ ਹੁੰਦਾ ਜੀ, ਇੱਕ ਦਿਨ ਗੁਰੂ ਤੇਗ ਬਹਾਦਰ ਜੀ ਨੇ ਕਿਰਪਾ ਕੀਤੀ ਉਹਨਾਂ ਦੇ ਪਰਿਵਾਰ ਤੇ। ਜਿਹੜਾ ਪਰਸਨ ਉਹਨਾਂ ਨੂੰ ਇੱਕ ਵਾਰ ਮਿਲਿਆ ਸੀਗਾ, ਜਿਨ੍ਹਾਂ ਨਾਲ ਉਹਨਾਂ ਨੇ ਸਾਰੀ ਗੱਲਬਾਤ ਕੀਤੀ ਸੀ ਉਹਨਾਂ ਦੇ ਫਾਦਰ ਸਾਹਿਬ ਨੇ ਕਿ ਏਦਾਂ ਏਦਾਂ ਸਾਨੂੰ ਯਾਨੀ ਆਹ ਪ੍ਰੋਬਲਮ ਆ ਕਿ ਸਾਡਾ ਏਦਾਂ ਪਲਾਟ ਵਾ, ਉਹ ਵੀ ਵਿਕਦਾ ਨਹੀਂ ਪਿਆ, ਅਸੀਂ ਬਹੁਤ ਗਰੀਬੀ ਦੇ ਵਿੱਚ। ਜਿਹੜਾ ਪਰਸਨ ਹੁੰਦਾ ਜੀ, ਉਹ ਬਹੁਤ ਜ਼ਿਆਦਾ ਰਿਚ ਫੈਮਿਲੀ ਤੋਂ ਹੁੰਦਾ ਆ ਤੇ ਕਾਫੀ ਪੈਸਿਆਂ ਵਾਲਾ ਜਿਵੇਂ ਹੋਣ ਕਰਕੇ ਹਨਾ। ਸੋ ਉਹ ਕੀ ਹੁੰਦਾ ਵਾ ਜੀ, ਫਿਰ ਉਹ ਪਰਸਨ ਆ ਨਾ ਜਿਹੜਾ, ਉਹ ਜੀ ਜਾ ਕੇ ਫਿਰ ਉਹਨਾਂ ਦੇ ਫਾਦਰ ਸਾਹਿਬ ਨੂੰ ਕਹਿੰਦਾ ਆ ਕਿ ਮੈਂ ਕਾਫੀ ਦਿਨਾਂ ਤੋਂ ਤੁਹਾਨੂੰ ਲੱਭ ਰਿਹਾ ਵਾਂ, ਤੁਸੀਂ ਮੈਨੂੰ ਮਿਲ ਹੀ ਨਹੀਂ ਰਹੇ ਸੀ, ਮੈਂ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਆ ਕਿ ਜਿਹੜੀ ਤੁਸੀਂ ਆਪਣੇ ਪਲਾਟ ਦੀ ਗੱਲ ਕੀਤੀ ਸੀ ਕਿ ਇੱਦਾਂ ਇੱਦਾਂ ਕਰਕੇ ਮੇਰਾ ਆਹ ਜਗ੍ਹਾ ਤੇ ਇੱਦਾਂ ਪਲਾਟ ਆ ਕਿ ਉਹ ਵਿਕ ਨਹੀਂ ਰਿਹਾ, ਕਿ ਉਹ ਮੈਂ ਪਲਾਟ ਤੁਹਾਡਾ ਲੈਣਾ ਚਾਹੁੰਦਾ ਆ ਤੇ ਜਿਹੜੇ ਉਹ ਪਲਾਟ ਦੀ ਕੀਮਤ ਆ ਮੈਂ ਤੁਹਾਨੂੰ 5 ਕਰੋੜ ਰੁਪਈਆ ਦਊਂਗਾ ਜੀ। ਤੇ ਉਹ ਸੁਣ ਕੇ ਹੈਰਾਨ ਹੋ ਜਾਂਦੇ ਨੇ। ਉਹ ਕਹਿੰਦੇ ਉਹਦੇ ਤੇ ਤਾਂ ਝਗੜਾ ਚੱਲਦਾ। ਤੇ ਦੇਖੋ ਜੀ, ਉਹ ਜਿਹੜਾ ਬੰਦਾ ਹੁੰਦਾ ਨਾ, ਜਿਹੜੇ ਮੋਸਟਲੀ ਬਹੁਤ ਪੈਸੇ ਵਾਲੇ ਹੁੰਦੇ ਆ ਨਾ, ਉਹਨਾਂ ਦੀ ਜਾਣ ਪਛਾਣ ਵੀ ਬਹੁਤ ਹੁੰਦੀ ਆ। ਤੇ ਉਹ ਕਹਿੰਦੇ ਕਿ ਤੁਸੀਂ ਝਗੜੇ ਦੀ ਟੈਨਸ਼ਨ ਨਾ ਲਓ, ਮੈਂ ਆਪੇ ਹੀ ਦੇਖ ਲੂੰਗਾ ਉਹ ਕੀ ਹੈਗਾ, ਕੀ ਉਹਦਾ ਮੈਟਰ ਆ ਸਾਰਾ, ਕਿ ਤੁਸੀਂ ਉਹ ਮੇਰੇ ਤੇ ਛੱਡ ਦਿਓ, ਬਸ ਉਹ ਮੈਨੂੰ ਤੁਸੀਂ ਪਲਾਟ ਦੇ ਦਿਓ, ਮੈਂ ਤੁਹਾਨੂੰ ਉਹਦਾ 5 ਕਰੋੜ ਰੁਪਈਆ ਦਊਂਗਾ। ਜੇ ਤੁਹਾਨੂੰ ਡੀਲ ਪਸੰਦ ਆ ਤੇ ਤੁਸੀਂ ਪਲੀਜ਼ ਮੈਨੂੰ ਉਹ ਪਲਾਟ ਮੇਰੇ ਹੈਂਡਓਵਰ ਕਰ ਦਿਓ। ਤੇ ਬਹੁਤ ਜ਼ਿਆਦਾ ਜੀ ਜਦੋਂ ਉਹ ਇਹ ਗੱਲ ਨੂੰ ਸੁਣਦਾ ਆ ਤੇ ਉਹ ਕਹਿੰਦੇ ਫਾਦਰ ਸਾਹਿਬ ਇੰਨੇ ਉੱਚੀ ਉੱਚੀ ਉਹ ਭੁੱਬਾਂ ਮਾਰ ਕੇ ਰੋਣ ਲੱਗ ਜਾਂਦਾ ਆ ਤੇ ਇੰਨਾ ਯਾਨੀ ਉਹ ਖੁਸ਼ੀ ਦੇ ਆਂਸੂ ਹੁੰਦੇ ਆ ਜੀ, ਇੰਨਾ ਜ਼ਿਆਦਾ ਰੋਂਦਾ ਆ ਤੇ ਆਲੇ ਦੁਆਲੇ ਦੇ ਜਿਹੜੇ ਲੋਕ ਹੁੰਦੇ ਆ ਉਹ ਵੀ ਉਹਨੂੰ ਦੇਖ ਰਹੇ ਹੁੰਦੇ ਨੇ ਕਿ ਇਦਾਂ ਕਿਉਂ ਰੋਂਦਾ ਪਿਆ ਹਨਾ। ਏਦਾਂ ਹੀ ਹੁੰਦਾ ਜੀ, ਜਦੋਂ ਆਪਾਂ ਬਹੁਤ ਜ਼ਿਆਦਾ ਪਰੇਸ਼ਾਨੀ 'ਚ ਹੁੰਦੇ ਆ ਨਾ ਤੇ ਬਹੁਤ ਜ਼ਿਆਦਾ ਯਾਨੀ ਆਪਾਂ ਨੂੰ ਜਦੋਂ ਦਿਖਦਾ ਹੀ ਨਹੀਂ ਹੁੰਦਾ ਕਿ ਸਾਰੇ ਪਾਸੇ ਰਸਤੇ ਹੀ ਬੰਦ ਵਾ, ਤੇ ਉਸ ਟਾਈਮ ਜਦੋਂ ਆਪਣੇ ਤੇ ਵਾਹਿਗੁਰੂ ਜੀ ਦੀ ਕਿਰਪਾ ਹੁੰਦੀ ਆ ਨਾ, ਉਸ ਟਾਈਮ ਉਹ ਇੱਕ ਖੁਸ਼ੀ ਅਲੱਗ ਹੀ ਹੁੰਦੀ ਆ। ਤੇ ਬਿਲਕੁਲ ਜੀ ਇਦਾਂ ਹੀ ਉਹ ਜਿਹੜੇ ਆਪਣੇ ਫਾਦਰ ਸਾਹਿਬ ਸੀ ਉਹਨਾਂ ਦੇ, ਉਹ ਵੀ ਇਦਾਂ ਹੀ ਫੀਲ ਕਰ ਰਹੇ ਸੀਗੇ ਕਿ ਜਿਵੇਂ ਇੱਕ ਰੋਂਦੇ ਹੋਏ ਬੱਚੇ ਨੂੰ ਉਹਦਾ ਫਾਦਰ ਚੁੱਪ ਕਰਾਉਂਦਾ ਆ ਕੇ, ਉਹ ਫੀਲਿੰਗ ਆ ਰਹੀ ਸੀ ਉਹਨਾਂ ਨੂੰ ਕਿ ਜਿਵੇਂ ਗੁਰੂ ਤੇਗ ਬਹਾਦਰ ਜੀ ਨੇ ਆ ਕੇ ਉਹਨਾਂ ਦੇ ਸਿਰ ਤੇ ਹੱਥ ਰੱਖਤਾ ਹੋਵੇ ਕਿ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਹੀਂ ਲੈਣੀ, ਹਨਾ, ਕਿ ਹਨਾ ਤੁਸੀਂ ਮੇਰੇ ਬੱਚੇ ਹੋ, ਮੈਂ ਤੁਹਾਡੇ ਨਾਲ ਆ। ਜੀ ਕਿਵੇਂ ਗੁਰੂ ਤੇਗ ਬਹਾਦਰ ਜੀ ਨੇ ਕਿਰਪਾ ਕੀਤੀ ਉਹਨਾਂ ਦੇ ਪਰਿਵਾਰ ਤੇ। ਫਿਰ ਜੀ ਪੈਸੇ ਮਿਲਣ ਤੋਂ ਬਾਅਦ ਜਿਹੜਾ ਉਹ ਪਰਸਨ ਹੁੰਦਾ ਜੀ, ਉਹ ਆਪਣਾ ਸਾਰਾ ਹੀ ਕਰਜ਼ਾ ਲਾਹੁੰਦਾ ਆ, ਜਿੰਨਾ ਵੀ ਉਹਦੇ ਸਿਰ ਤੇ ਕਰਜ਼ਾ ਚੜਿਆ ਹੁੰਦਾ ਵਾ, ਆਪਣੇ ਲਈ ਉਹ ਘਰ ਖਰੀਦਦੇ ਆ। ਤੇ ਦੇਖੋ ਜੀ ਵਾਹਿਗੁਰੂ ਜੀ ਨੇ ਕਿੰਨੀ ਸੋਹਣੀ ਉਹਨਾਂ ਦੀ ਹਨਾ ਫਰਿਆਦ ਸੁਣੀ, ਉਹਨਾਂ ਦੀ ਜਿਹੜੀ ਸੇਵਾ ਆ, ਜਿਹੜੀ ਉਹਨਾਂ ਨੇ ਗੁਰਦੁਆਰਾ ਸਾਹਿਬ ਜਾ ਕੇ ਝਾੜੂ ਦੀ ਸੇਵਾ ਕੀਤੀ, ਦੇਖੋ ਜੀ ਉਹਨਾਂ ਦੀ ਕੋਈ ਵਿਅਰਥ ਨਹੀਂ ਜਾਂਦੀ। ਤੁਹਾਡੀ ਕੁਛ ਵੀ ਚੀਜ਼, ਤੁਸੀਂ ਚਾਹੇ ਵਾਹਿਗੁਰੂ ਜੀ ਨੂੰ ਤੁਸੀਂ ਬਾਣੀ ਪੜ੍ਹਦੇ ਹੋ ਉਹਨਾਂ ਨੂੰ ਖੁਸ਼ ਕਰਨ ਲਈ, ਚਾਹੇ ਤੁਸੀਂ ਗੁਰਦੁਆਰਾ ਸਾਹਿਬ ਸੇਵਾ ਕਰਦੇ ਹੋ, ਉਹ ਤੁਹਾਡੀ ਕਦੀ ਵੀ ਵਿਅਰਥ ਨਹੀਂ ਜਾਂਦੀ। ਸੇਵਾ ਨਿਭਾਉਂਦਿਆਂ ਨੂੰ ਕੁਝ ਦਿਨ ਵੀ ਲੱਗ ਸਕਦੇ ਆ, ਕੁਝ ਸਾਲ ਵੀ ਲੱਗ ਸਕਦੇ ਆ, ਕੁਝ ਮਹੀਨੇ ਵੀ, ਹਨਾ। ਤੇ ਉਹ ਵਾਹਿਗੁਰੂ ਜੀ ਤੇ ਆ ਕਿ ਉਹ ਚਲੋ ਕਦੋਂ ਤੁਹਾਡੀ ਸੇਵਾ ਤੋਂ ਖੁਸ਼ ਹੁੰਦੇ ਆ। ਤੇ ਦੇਖੋ ਜੀ ਜਦੋਂ ਉਹਨਾਂ ਦੇ ਪਰਿਵਾਰ ਤੋਂ ਖੁਸ਼ ਹੋਏ ਤੇ ਦੇਖੋ ਵਾਹਿਗੁਰੂ ਜੀ ਨੇ ਕਿੰਨੀ ਸੋਹਣੀ ਹਨਾ ਉਹਨਾਂ ਦੀ ਫਰਿਆਦ ਸੁਣੀ, ਉਹਨਾਂ ਦਾ ਇੱਕ ਝਟਕੇ ਦੇ ਵਿੱਚ ਸਾਰਾ ਕਰਜ਼ਾ ਲਾਹਤਾ ਜਿਹੜੇ ਇੰਨੇ ਸਾਲਾਂ ਦਾ ਉਹਨਾਂ ਦੇ ਸਿਰ ਤੇ ਸੀਗਾ। ਕਿਰਾਏ ਦੇ ਘਰ ਤੇ ਰੋਲਦੇ ਸੀਗੇ, ਅੱਜ ਉਹਨਾਂ ਕੋਲ ਘਰ ਵੀ ਆਪਣਾ ਸੀਗਾ ਤੇ ਕਰਜ਼ੇ ਤੋਂ ਵੀ ਬਿਲਕੁਲ ਮੁਕਤ ਹੋ ਚੁੱਕੇ ਸੀ। ਇਹ ਸੀਗੀ ਜੀ ਦਿੱਲੀ ਦੀ ਬਿਲਕੁਲ ਸੱਚੀ ਹੱਡਬੀਤੀ, ਬਿਲਕੁਲ ਸੱਚੀ ਘਟਨਾ ਜੀ ਇਹ ਦਿੱਲੀ ਦੀ। ਹੁਣ ਗੱਲ ਕਰਦੇ ਹਾਂ ਕਿ ਜਿਹੜੀ ਮੈਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ ਦੇ ਵਿੱਚ ਕਿਹਾ ਸੀਗਾ ਕਿ ਝਾੜੂ ਦੀ ਸੇਵਾ ਗੁਰਦੁਆਰਾ ਸਾਹਿਬ ਕਿਹੜੇ ਟਾਈਮ ਕਰਨੀ ਚਾਹੀਦੀ ਹੈ ਤੇ ਕਿਵੇਂ ਕਰਨੀ ਚਾਹੀਦੀ ਆ। ਦੇਖੋ ਜੀ ਤੁਸੀਂ ਸਵੇਰ ਮਾਰਨਿੰਗ ਟਾਈਮ ਜਿਹੜਾ ਅੰਮ੍ਰਿਤ ਵੇਲਾ ਹੁੰਦਾ ਵਾ, ਝਾੜੂ ਦੀ ਸੇਵਾ ਜੀ ਉਦੋਂ ਹੀ ਕਰਨੀ ਚਾਹੀਦੀ ਹੈ ਜਾ ਕੇ, ਤੇ ਆਪਣੀ ਉਹ ਸੇਵਾ ਕਦੀ ਵਿਅਰਥ ਨਹੀਂ ਜਾਂਦੀ। ਸਵੇਰ ਅੰਮ੍ਰਿਤ ਵੇਲੇ ਤੁਸੀਂ 3 ਵਜੇ, 4 ਵਜੇ, ਜਿੰਨੇ ਵਜੇ ਤੁਸੀਂ ਗੁਰਦੁਆਰਾ ਸਾਹਿਬ ਜਾ ਸਕਦੇ ਹੋ, ਤੁਸੀਂ ਉਸ ਟਾਈਮ ਜਾ ਕੇ ਤੁਸੀਂ ਜਿਹੜੀ ਝਾੜੂ ਦੀ ਸੇਵਾ ਆ ਉਹ ਕਰ ਸਕਦੇ ਹੋ। ਤੇ ਝਾੜੂ ਦੀ ਸੇਵਾ ਕਰਨ ਵੇਲੇ ਤੁਸੀਂ ardaas ਕਰਨੀ ਆ ਕਿ ਹੇ ਵਾਹਿਗੁਰੂ ਸੱਚਿਆ ਪਾਤਸ਼ਾਹ, ਕਿ ਮੈਂ ਜਿਵੇਂ ਜਿਵੇਂ ਝਾੜੂ ਦੀ ਸੇਵਾ ਕਰਦਾ ਜਾਵਾਂ, ਕਿ ਜਿਹੜੇ ਮੇਰੇ ਅੰਦਰ ਵਿਕਾਰਾਂ ਦੀ ਮੈਲ ਆ, ਜਿਹੜੇ ਮੇਰੇ ਅੰਦਰ ਕਿਸੇ ਵੀ ਤਰ੍ਹਾਂ ਦੀ ਹਨਾ ਮੇਰੇ ਅੰਦਰ ਬੁਰਿਆਈ ਆ, ਉਹ ਵੀ ਏਦਾਂ ਨਾਲ ਦੀ ਨਾਲ ਜਿਵੇਂ ਜਿਵੇਂ ਮੈਂ ਝਾੜੂ ਲਾ ਕੇ ਇੱਥੇ ਸਾਫ਼ ਸਫਾਈ ਕਰ ਰਿਹਾ ਵਾਂ, ਮੇਰੇ ਅੰਦਰ ਏਦਾਂ ਸਫਾਈ ਹੋਈ ਜਾਵੇ ਉਹ ਵਿਕਾਰਾਂ ਦੀ। ਤੇ ਨਾਲ ਦੀ ਨਾਲ ਜੇ ਤੁਸੀਂ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਆਪਾਂ ਪਾਠ ਵਗੈਰਾ ਚਾਹੇ ਆਪਾਂ ਲੱਖ ਕਰਦੇ ਰਹੀਏ, ਆਪਾਂ ਜਦੋਂ ਤੱਕ ਆਪਣੇ ਜਿਹੜੇ ਅੰਦਰਲੇ ਵਿਕਾਰ ਆ, ਆਪਣੀਆਂ ਅੰਦਰਲੀਆਂ ਬੁਰਾਈਆਂ ਵਾ, ਉਹ ਜਿੰਨੀ ਦੇਰ ਆਪਾਂ ਨੂੰ ਦੂਰ ਆਪਾਂ ਨਹੀਂ ਕਰਦੇ, ਉਨੀ ਦੇਰ ਆਪਾਂ ਨੂੰ ਨਾ ਪ੍ਰੋਪਰ ਬਾਣੀ ਦਾ ਆਪਾਂ ਨੂੰ ਫਲ ਨਹੀਂ ਮਿਲਦਾ ਜੀ। ਤੇ ਇਸ ਕਰਕੇ ਜਦੋਂ ਤੁਸੀਂ ਬਾਣੀ ਪੜ੍ਹਨੀ ਆ, ਉਸ ਤੋਂ ਪਹਿਲਾਂ ਤੁਹਾਨੂੰ ਆਪਣੇ ਜਿਹੜੇ ਅੰਦਰਲੀਆਂ ਜਿਹੜੀਆਂ ਤੁਹਾਡੀਆਂ ਬੁਰਾਈਆਂ ਵਾ, ਜਾਂ ਤੁਹਾਨੂੰ ਲੱਗਦਾ ਕਿ ਅਸੀਂ ਕਿਸੇ ਲਈ ਤੁਹਾਡੇ ਮਨ 'ਚ ਕੋਈ ਈਰਖਾ ਵਾ, ਕੋਈ ਦਵੇਸ਼ ਆ, ਤੁਸੀਂ ਉਹਨੂੰ ਹੋ ਸਕੇ ਤਾਂ ਆਪਣੇ ਮਨ ਦੇ ਅੰਦਰੋਂ ਮਾਰਨ ਦੀ ਕੋਸ਼ਿਸ਼ ਕਰੋ। ਤੇ ਐਦਾਂ ਨਹੀਂ ਹੁੰਦਾ ਜੇ ਤੁਸੀਂ ਐ ਸੋਚੋ ਕਿ ਅਸੀਂ ਬਾਣੀ ਪੜ੍ਹ ਰਹੇ ਹਾਂ ਤੇ ਨਾਲ ਦੀ ਨਾਲ ਕੋਈ ਗੱਲ ਨਹੀਂ ਜੀ, ਅਸੀਂ ਥੋੜੇ ਮਾੜੇ ਕਰਮ ਵੀ ਕਰੇ ਜਾਵਾਂਗੇ, ਹਨਾ? ਇਦਾਂ ਨਹੀਂ ਹੁੰਦਾ ਜੀ, ਕਿਉਂਕਿ ਜਿਹੜੇ ਕਰਮਾਂ ਦਾ ਫਲ ਆ ਉਹ ਤੁਹਾਨੂੰ ਮਿਲਣਾ ਹੀ ਮਿਲਣਾ ਵਾ। ਬਾਣੀ 'ਚ ਇਦਾਂ ਕਿਤੇ ਨਹੀਂ ਲਿਖਿਆ ਹੈਗਾ ਕਿ ਤੁਸੀਂ ਬਾਣੀ ਪੜ੍ਹੋ ਤੇ ਨਾਲ ਦੀ ਨਾਲ ਮਾੜੇ ਕਰਮ ਕਰੋ, ਮਨ ਦੇ ਵਿੱਚ ਤੁਸੀਂ ਆਪਣੇ ਬੁਰਾਈਆਂ ਲੈ ਕੇ ਆਓ, ਇਦਾਂ ਕਿਤੇ ਨਹੀਂ ਲਿਖਿਆ ਜੀ। ਬਸ ਜਿਹੜੇ ਕਰਮਾਂ ਦਾ ਫਲ ਆ ਉਹ ਤਾਂ ਇਨਸਾਨ ਨੂੰ ਮਿਲਣਾ ਹੀ ਮਿਲਣਾ ਜੀ, ਤੇ ਉਹ ਤੁਹਾਨੂੰ ਭੁਗਤ ਕੇ ਜਾਣਾ, ਕਿਉਂਕਿ ਜਦੋਂ ਆਪਾਂ ਇਸ ਦੁਨੀਆ ਤੋਂ ਜਾਣਾ ਆਪਣੇ ਕਰਮ ਹੀ ਨਾਲ ਜਾਣੇ ਆ। ਸੋ ਧਨ ਦੌਲਤ ਸਾਰਾ ਕੁਝ ਇੱਥੇ ਹੀ ਰਹਿ ਜਾਣਾ ਵਾ। ਸੋ ਚੰਗੇ ਕਰਮ ਕਰੋ, ਆਪਣੇ ਅੰਦਰ ਦੀਆਂ ਜਿਹੜੀਆਂ ਬੁਰਾਈਆਂ ਵਾ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰੋ, ਬਾਣੀ ਜਪੋ, ਗੁਰਦੁਆਰਾ ਸਾਹਿਬ ਜਾ ਕੇ ਸੇਵਾ ਕਰੋ। ਤੇ ਜਿਹੜੇ ਲੋਕ ਗੁਰਦੁਆਰਾ ਸਾਹਿਬ ਜਾ ਕੇ ਝਾੜੂ ਦੀ ਸੇਵਾ ਕਰ ਸਕਦੇ ਆ ਉਹ ਜ਼ਰੂਰ ਕਰਿਆ ਕਰੋ ਜੀ। ਜਾ ਕੇ ਦੇਖੋ ਜੀ ਕਿਵੇਂ ਉਹਨਾਂ ਦਾ ਝਾੜੂ ਦੀ ਸੇਵਾ ਜਦੋਂ ਮਹਾਂਪੁਰਖਾਂ ਨੇ ਉੱਥੇ ਲਾਈ ਤੇ ਕਿਵੇਂ ਉਹਨਾਂ ਦਾ ਕਰਜ਼ਾ ਵਾਹਿਗੁਰੂ ਜੀ ਨੇ ਮਾਫ ਕੀਤਾ। ਵੀ ਜੀ ਇਦਾਂ ਹੀ ਜੇ ਕਿਸੇ ਪ੍ਰੋਬਲਮ ਨੂੰ ਫੇਸ ਕਰ ਰਹੇ ਹੋ ਤੇ ਤੁਸੀਂ ਵੀ ਗੁਰਦੁਆਰਾ ਸਾਹਿਬ ਜ਼ਰੂਰ ਜਾਇਆ ਕਰੋ, ਉੱਥੇ nitnem ਕਰੋ, ਉੱਥੇ ਜਾ ਕੇ ਸੇਵਾ ਕਰੋ। ਵਾਹਿਗੁਰੂ ਜੀ ਜ਼ਰੂਰ ਬਾਂਹ ਫੜਦੇ ਨੇ। ਟਾਈਮ ਲੱਗ ਸਕਦਾ ਆ ਪਰ ਬਾਂਹ ਜ਼ਰੂਰ ਫੜਦੇ ਆ ਵਾਹਿਗੁਰੂ ਜੀ, ਕਿਉਂਕਿ ਬਾਣੀ ਪੜ੍ਹੀ ਤੇ ਸੇਵਾ ਕੀਤੀ ਕਦੀ ਵੀ ਵਿਅਰਥ ਨਹੀਂ ਜਾਂਦੀ ਜੀ। ਇਹ ਸੀਗੀ ਜੀ ਸਾਡੀ ਅੱਜ ਦੀ ਸੱਚੀ ਹੱਡਬੀਤੀ। ਤੁਹਾਨੂੰ ਕਿਵੇਂ ਦੀ ਲੱਗੀ ਪਲੀਜ਼ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਜਿਹੜੇ ਮੇਰੇ ਚੈਨਲ ਤੇ ਨਿਊ ਨੇ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਨੋਟੀਫਿਕੇਸ਼ਨਸ ਮੇਰੇ ਸਾਰੇ ਭੈਣ ਭਰਾਵਾਂ ਕੋਲ ਪਹੁੰਚ ਜਾਣ ਜੀ। ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।